ਦੇਖੋ, ਹੁਣ ਲੱਭ ਰਹੇ ਨੇ ਕੈਂਡੀਡੇਟ ਉਹ। ਐਦਾਂ ਹੀ ਲੁਧਿਆਣੇ ਹੋਇਆ ਕਿ ਕੋਈ ਨਾ ਕੋਈ ਇਹੋ ਜਿਹਾ ਕੋਈ ਕੈਂਡੀਡੇਟ ਹੋ ਜਾਵੇ ਤਾਂ ਆਪਾਂ ਖੜ੍ਹਾ ਕਰ ਦਈਏ। ਹੁਣ ਉੱਥੇ ਵੀ ਉਹਨੇ ਇਹੀ ਕੀਤਾ ਕਿ ਕੋਈ ਨਾ ਕੋਈ ਕੈਂਡੀਡੇਟ ਕਿਤੇ ਨਾ ਕਿਤੇ ਬਾਹਰੋਂ ਲੱਭ ਜੇ। ਹੁਣ ਇਹਨਾਂ ਕੋਲ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਕੈਂਡੀਡੇਟ ਨਹੀਂ ਰਿਹਾ ਹੈ। ਬਾਹਰੋਂ ਕੈਂਡੀਡੇਟ ਲੱਭ ਲੁੱਭ ਕੇ ਫਿਰ ਜੋ ਹਾਲਾਤ ਹੋ ਰਹੇ ਨੇ, ਜੋ ਵੋਟਾਂ ਭਰੀਆਂ ਨੇ, ਉਹ ਤਾਂ ਆਪਣੇ ਸਾਹਮਣੇ ਹੀ ਨੇ ਕੀ ਹਾਲਾਤ ਹੋ ਰਹੇ ਨੇ। ਸੋ ਕਹਿਣ ਤੇ ਕਰਨ ਦਾ ਬੜਾ ਅੰਤਰ ਹੈ ਤੇ ਹੁਣ ਇਹਨਾਂ ਦੀ ਤਾਂ ਗੱਲ ਖਤਮ ਹੋ ਗਈ। ਹੁਣ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਸ਼੍ਰੋਮਣੀ ਅਕਾਲੀ ਦਲ ਜਿਹੜੀ ਸੁਧਾਰ ਲਹਿਰ ਹੈ, ਇਹਨੇ ਬੜੀ ਚੜ੍ਹਦੀ ਕਲਾ 'ਚ ਹੋਣਾ। ਤੁਸੀਂ ਦੇਖੋ, ਜਿੱਦਣ ਦੀ ਇਲੈਕਸ਼ਨ ਹੋ ਗਈ, ਬੜੀ ਗੁਰੂ ਕਿਰਪਾ ਕਰੋ।
ਸੁਖਬੀਰ ਬਾਦਲ ਕਹਿੰਦਾ ਬਹੁਤ ਦਿੱਗਜ ਆਗੂ ਨੇ ਕਾਂਗਰਸ ਦੇ ਵੀ ਅੱਜ ਜੀਰਾ ਦੇ ਵਿੱਚ ਸ਼ਾਮਲ ਹੋਏ ਨੇ।
ਮੈਂ ਕਹਿੰਦਾ ਹੁਣ ਹੁਣ ਤਾਂ ਉਹ ਸਭ ਕੁਝ ਕਹਿਣਗੇ, ਤੁਸੀਂ ਦੇਖਿਓ ਹੁਣ ਗਾਹਾਂ ਕੀ ਹੁੰਦਾ।
ਇਕੱਠ ਨੂੰ ਕਿਵੇਂ ਲੱਗਦੇ ਹੋ? ਇਕੱਠ ਬੜਾ ਹੋ ਰਿਹਾ ਰੈਲੀ 'ਚ।
ਇਕੱਠ ਪਹਿਲਾਂ ਥੋੜ੍ਹੇ ਹੁੰਦੇ ਸੀ, ਅੱਗੇ ਥੋੜ੍ਹੇ ਇਕੱਠ ਹੁੰਦੇ ਸੀ। ਆਹ ਸਮਾਣੇ ਦੇ ਵਿੱਚ ਸਤਾਈ ਸੌ ਟਰੈਕਟਰ ਟਰਾਲੀ ਸੀਗਾ ਤੇ ਕਿ ਕਿੰਨਾ ਸੀ, ਮਤਲਬ ਦਸ ਹਜ਼ਾਰ, ਵੀਹ ਹਜ਼ਾਰ ਤੀ, ਜਿੰਨਾ ਮਰਜ਼ੀ ਕਹਿ ਦਈਏ। ਪਰ ਗੱਲ ਇਹ ਹੈ ਵੀ ਲੋਕਾਂ ਦਾ ਟ੍ਰੈਂਡ ਕੀ ਹੈ, ਲੋਕ ਕਿੰਨੇ ਕੁ ਤੁਹਾਨੂੰ ਲਾਈਕ ਕਰਦੇ ਨੇ।
ਸੁੱਚਾ ਸਿੰਘ ਲੰਗਾਹ ਨੂੰ ਵੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਪਹਿਲਾਂ ਐਡੇ ਇਲਜ਼ਾਮ ਲੱਗੇ ਨੇ ਤੇ।
ਸੋ ਸਾਰੇ ਸਾਰਿਆਂ ਨੂੰ ਜ਼ਿੰਮੇਵਾਰੀ ਸਾਰੇ ਨੇ, ਉਹੀ ਬੰਦੇ ਨੇ, ਉਹੀ ਜ਼ਿਲ੍ਹੇ ਪ੍ਰਧਾਨ ਨੇ, ਉਹੀ ਕੋਰ ਕਮੇਟੀ ਦੇ ਮੈਂਬਰ ਨੇ, ਉਹੀ ਵਰਕਿੰਗ ਕਮੇਟੀ ਦੇ ਮੈਂਬਰ ਨੇ। ਹੁਣ ਉਹੀ ਬੰਦੇ ਨੇ, ਉਹੀ ਕਿਤੇ ਨਾ ਕਿਤੇ ਐਡਜਸਟ ਹੋਣਗੇ ਜੀ।
ਸੁਧਾਰ ਲਹਿਰ ਕਦ ਉੱਭਰ ਕੇ ਸਾਹਮਣੇ ਆ ਰਹੀ ਹੈ?
ਆਹ ਤੁਹਾਡੇ ਦੱਸ ਦਿੱਤਾ ਵੀ ਗਿਆਰਾਂ ਤਰੀਕ ਰੱਖੀ ਹੋਈ ਹੈ, ਗਿਆਰਾਂ ਤਰੀਕ ਨੂੰ ਸਾਰੇ ਫਾਈਲ ਹੋ ਜਾਣਗੇ। ਧੰਨਵਾਦ।
ਕੀ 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 ਫੈਸਲੇ ਹੋਣੇ?
ਜੋ ਵੀ।